ਜਿੱਥੇ ਮੌਨਸੂਨ ਦੀ ਸ਼ੁਰੂਆਤ ਦੇ ਵਿੱਚ ਹਿਮਾਚਲ ਤੇ ਪਹਾੜੀ ਇਲਾਕਿਆਂ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਸੀ, ਪਾਣੀ ਦਾ ਕਹਿਰ ਦੇਖਣ ਨੂੰ ਮਿਲਿਆ ਸੀ, ਹੁਣ ਉਹ ਕਹਿਰ ਬਿਹਾਰ ਤੱਕ ਪਹੁੰਚ ਚੁੱਕਿਆ ਹੈ। ਦੱਸਦੇ ਕਿ ਬਿਹਾਰ ਦੇ ਉੱਤਰੀ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਦੀ ਸਥਿਤੀ ਗੰਭੀਰ ਬਣੀ ਹੋਈ ਹੈ। ਦਰਭੰਗਾ ਤੋਂ ਲੈ ਕੇ ਬੇਤੀਆ ਤੱਕ ਰੌਲਾ ਪਿਆ ਹੋਇਆ ਹੈ। ਮੰਗਲਵਾਰ ਨੂੰ ਪੰਜ ਹੋਰ ਬੰਨ੍ਹ ਟੁੱਟਣ ਤੋਂ ਬਾਅਦ ਹੜ੍ਹਾਂ ਦਾ ਨਵਾਂ ਖਤਰਾ ਲਗਾਤਾਰ ਲੋਕਾਂ ਦੇ ਸਿਰਾਂ ਤੇ ਮੰਡਰਾ ਰਿਹਾ ਹੈ। ਭਾਰਤੀ ਫੌਜ ਨੇ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਨੇ। ਕੇਂਦਰ ਸਰਕਾਰ ਨੇ ਬਿਹਾਰ ਦੇ ਵਿੱਚ ਹੜ੍ਹ ਰਾਹਤ ਅਤੇ ਬਚਾਅ ਕਾਰਜਾਂ ਦੇ ਲਈ 655 ਕਰੋੜ ਰੁਪਏ ਵੀ ਜਾਰੀ ਕੀਤੇ ਨੇ। ਨਾਲ ਹੀ ਕੇਂਦਰੀ ਮੰਤਰੀਆਂ ਦੀ ਇੱਕ ਟੀਮ ਰਾਜ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰੇਗੀ ਅਤੇ ਨੁਕਸਾਨ ਦਾ ਵੀ ਜਾਇਜ਼ਾ ਲਿਆ ਜਾਵੇਗਾ। ਇਸ ਦੌਰਾਨ ਮੁੱਖ ਮੰਤਰੀ ਦੀ ਹਦਾਇਤਾਂ ਦੀ ਪਾਲਣਾ ਕਰਦਿਆਂ ਆਫਤ ਪ੍ਰਬੰਧਨ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਰਾਹਤ ਅਤੇ ਬਚਾਅ ਕਾਰਜ ਤੇਜ਼ ਕਰ ਦਿੱਤੇ ਨੇ। ਪੱਛਮੀ ਚੰਪਾਰਨ 'ਚ ਗੰਡਕ ਅਤੇ ਕਰਤਾਹਾ ਨਦੀਆਂ, ਪੂਰਬੀ ਚੰਪਾਰਨ 'ਚ ਗੰਡਕ ਅਤੇ ਦਰਭੰਗਾ 'ਚ ਕਮਲਾ ਬਾਲਨ ਦੇ ਬੰਨ੍ਹ ਪੰਜ ਥਾਵਾਂ ਤੇ ਟੁੱਟ ਗਏ ਨੇ। ਉੱਤਰੀ ਬਿਹਾਰ 'ਚ ਹੁਣ ਤੱਕ ਛੋਟੀਆਂ ਅਤੇ ਵੱਡੀਆਂ ਨਦੀਆਂ ਤੇ 18 ਥਾਵਾਂ ਤੇ ਬੰਨ੍ਹ ਜਾਂ ਰਿੰਗ ਡੈਮ ਟੁੱਟ ਚੁੱਕੇ ਨੇ। ਬਿਹਾਰ ਦੇ ਵਿੱਚ ਹੜ੍ਹ ਦੀ ਸਥਿਤੀ ਗੰਭੀਰ ਹੋਣ ਤੋਂ ਬਾਅਦ ਹਵਾਈ ਸੈਨਾ ਨੇ ਸੀਤਾਮੜ੍ਹੀ ਦੇ ਬੇਲਸੰਦ ਅਤੇ ਕੀਰਤਪੁਰ, ਘਨਸ਼ਿਆਮਪੁਰ, ਗੌੜਾਬਰਮ, ਦਰਭੰਗਾ ਦੇ ਕੁਸ਼ੇਸ਼ਵਰ ਸਥਾਨ ਆਦਿ ਵਰਗੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਰਾਹਤ ਕਾਰਜ ਸ਼ੁਰੂ ਕਰ ਦਿੱਤੇ ਨੇ। ਹੜ੍ਹ ਦੇ ਨਾਲ ਸੂਬੇ ਦੇ 16 ਜ਼ਿਲ੍ਹਿਆਂ ਦੇ 11.84 ਲੱਖ ਆਬਾਦੀ ਪ੍ਰਭਾਵਿਤ ਹੋਈ ਹੈ ਤੇ 76 ਬਲਾਕਾਂ ਦੀਆਂ 378 ਗ੍ਰਾਮ ਪੰਚਾਇਤਾਂ ਦੇ ਲੋਕ ਪਾਣੀ ਦੇ ਵਿੱਚ ਘਿਰੇ ਹੋਏ ਨੇ। ਇੱਥੇ ਭਿਆਨਕ ਹੜ੍ਹ ਦੀ ਸਥਿਤੀ ਦੇ ਵਿਚਕਾਰ ਚੰਪਾਰਨ ਤੋਂ ਮਧੂਬਨੀ ਤੱਕ ਹਜ਼ਾਰਾਂ ਲੋਕ ਆਪਣੇ ਘਰਾਂ ਦੀਆਂ ਛੱਤਾਂ ਅਤੇ ਰਾਸ਼ਟਰੀ ਮਾਰਗ ਦੇ ਕੰਢੇ ਤੇ ਸ਼ਰਨ ਲੈ ਰਹੇ ਨੇ। ਉਹਨਾਂ ਨੂੰ ਰਾਹਤ ਦੇਣ ਲਈ ਕਮਿਊਨਿਟੀ ਰਸੋਈਆਂ ਤੋਂ ਇਲਾਵਾ ਫੌਜ ਦੇ ਹੈਲੀਕਾਪਟਰਾਂ ਰਾਹੀਂ ਵੀ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਪਿੰਡ ਦੇ ਪਿੰਡ, ਘਰਾਂ ਦੇ ਘਰ ਡੁੱਬ ਗਏ ਨੇ। ਹਰ ਪਾਸੇ ਜਿੱਧਰ ਵੀ ਦੇਖਿਆ ਜਾ ਰਿਹਾ, ਪਾਣੀ ਹੀ ਨਜ਼ਰ ਆ ਰਿਹਾ ਹੈ। ਅਜਿਹੇ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਹੈਲੀਕਾਪਟਰਾਂ ਰਾਹੀਂ ਰਾਹਤ ਕਾਰਜ ਦਿੱਤੇ ਜਾ ਰਹੇ ਆ, ਉਹਨਾਂ ਨੂੰ ਖਾਣਾ ਪ੍ਰਦਾਨ ਕੀਤਾ ਜਾ ਰਿਹਾ ਹੈ। ਲੋਕਾਂ ਨੂੰ ਹੜ੍ਹਾਂ ਤੋਂ ਬਚਾਉਣ ਦੀ ਪ੍ਰਸ਼ਾਸਨ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਐਨਡੀਆਰਐਫ ਦੀਆਂ 16 ਟੀਮਾਂ ਅਤੇ ਐਸਡੀਆਰਐਫ ਦੀਆਂ 14 ਟੀਮਾਂ ਰਾਹਤ ਅਤੇ ਬਚਾਅ 'ਚ ਲੱਗੀਆਂ ਹੋਈਆਂ ਨੇ। ਪੂਰਬੀ ਚੰਪਾਰਨ, ਪੱਛਮੀ ਚੰਪਾਰਨ, ਅਰਰੀਆ, ਕਿਸ਼ਨਗੰਜ, ਗੋਪਾਲਗੰਜ, ਸਿਵਹਰ, ਸੀਤਾਮੜ੍ਹੀ, ਸੁਪੌਲ, ਮਧੇਪੁਰਾ, ਮੁਜ਼ੱਫਰਪੁਰ, ਪੂਰਨੀਆ, ਮਧੂਬਨੀ, ਦਰਭੰਗਾ, ਸਾਰਨ, ਸਹਰਸਾ ਅਤੇ ਕਟਿਹਾਰ ਜ਼ਿਲ੍ਹੇ ਗੰਡਕ, ਕੋਸੀ, ਬਾਗਮਤੀ, ਮਹਾਨੰਦਾ ਅਤੇ ਹੋਰ ਨਦੀਆਂ ਵਿੱਚ ਹੜ੍ਹਾਂ ਨਾਲ ਪ੍ਰਭਾਵਿਤ ਲੋਕ ਔਖੇ ਹੋ ਰਹੇ ਨੇ। ਮੁਜ਼ੱਫਰਪੁਰ ਦੇ ਵਿੱਚ ਔਰਈ ਦੀਆਂ ਸਾਰੀਆਂ 116 ਪੰਚਾਇਤਾਂ ਦੇ ਵਿੱਚ ਹੜ੍ਹ ਦਾ ਪਾਣੀ ਦਾਖਲ ਹੋ ਚੁੱਕਿਆ ਹੈ। ਔਰਈ ਰੁਨਸੀਦਪੁਰ ਰੋਡ ਤੇ ਕਰੀਬ 1.5 ਫੁੱਟ ਪਾਣੀ ਖੜਾ ਹੈ। ਬਾਲਨ ਨਦੀ ਨੇ ਸਹਰਸਾ ਜ਼ਿਲ੍ਹੇ ਦੀਆਂ 9 ਪੰਚਾਇਤਾਂ ਦੇ ਵਿੱਚ ਤਬਾਹੀ ਮਚਾ ਦਿੱਤੀ ਹੈ। ਹੜ੍ਹਾਂ ਦਾ ਪਾਣੀ ਮਧੇਪੁਰਾ ਜ਼ਿਲ੍ਹੇ ਦੇ ਚੌਸਾ ਬਲਾਕ ਦੇ ਆਲਮਨਗਰ ਅਤੇ ਕੁਝ ਹੋਰ ਪਿੰਡਾਂ ਦੇ ਵਿੱਚ ਫੈਲ ਗਿਆ ਹੈ। ਖਗੜੀਆ ਦੇ ਵਿੱਚ ਕਈ ਘਰਾਂ ਅਤੇ ਸਕੂਲਾਂ ਦੇ ਵਿੱਚ ਬੰਨ੍ਹ ਦੇ ਅੰਦਰ ਹੜ੍ਹ ਦੇ ਪਾਣੀ ਨਾਲ ਭਰ ਗਿਆ ਹੈ। ਗੋਬਰਾਹੀ ਦੇ ਵਿੱਚ ਕਮਲਾ ਬਾਲਾਂ ਦਾ ਪੂਰਬੀ ਬੰਨ੍ਹ ਟੁੱਟਣ ਕਾਰਨ ਕੁਸ਼ੇਸ਼ਵਰ ਥਾਨ ਪੂਰਬੀ ਬਲਾਕ ਦੇ ਦਰਜਨਾਂ ਪਿੰਡਾਂ ਵਿੱਚ ਹੜ੍ਹਾਂ ਦਾ ਪਾਣੀ ਦਾਖਲ ਹੋ ਗਿਆ ਹੈ। ਲੋਕ ਐਨਐਚ ਦੇ ਕੰਢੇ ਸ਼ਰਨ ਲੈ ਰਹੇ ਨੇ ਤੇ ਤਬਾਹੀ ਲਗਾਤਾਰ ਬਰਕਰਾਰ ਹੈ। ਨੇਪਾਲ ਦੇ ਵਿੱਚ ਵੀ ਪਾਣੀ ਭਰਿਆ ਹੋਇਆ ਹੈ, ਹੜ੍ਹਾਂ ਦਾ ਖਤਰਾ ਹੈ, ਹੜ੍ਹ ਆ ਚੁੱਕੇ ਨੇ, ਜਿਸ ਦੇ ਕਰਕੇ ਬਿਹਾਰ ਵੀ ਉਸਦਾ ਖਾਮਿਆਜ਼ਾ ਭੁਗਤ ਰਿਹਾ ਤੇ ਹਰ ਸਾਲ ਵਾਂਗੂ ਬਿਹਾਰ ਦੇ ਵਿੱਚ ਵੀ ਮੁੜ ਤੋਂ ਹੜ੍ਹ ਆ ਗਏ ਨੇ ਤੇ ਲੱਖਾਂ ਹੀ ਲੋਕ ਇਸ ਦੇ ਕਾਰਨ ਪ੍ਰਭਾਵਿਤ ਹੋ ਗਏ ਨੇ।